ਜੇ ਗੱਲ ਕਰੀਏ ਤਾਂ ਅੱਜ ਦੀ ਡੇਟ 'ਚ ਬਹੁਤ ਲੋਕ ਕਹਿੰਦੇ ਨੇ ਕਿ ਜੇ ਕੋਈ ਅਮੀਰ ਆਦਮੀ ਹੈ ਤਾਂ ਅੱਜ ਦੀ ਡੇਟ ਦੇ ਵਿੱਚ ਅੰਬਾਨੀ ਜਾਂ ਅਡਾਨੀ ਨੇ। ਗੁਰੂ ਦੇ ਸਿੱਖੋ, ਸਭ ਤੋਂ ਪਹਿਲਾਂ ਤਾਂ ਇਹ ਜਾਣੋ ਕਿ ਅੱਜ ਤੱਕ ਇਤਿਹਾਸ ਦੇ ਵਿੱਚ ਸਭ ਤੋਂ ਮਹਿੰਗਾ ਦੁੱਧ, ਸਭ ਤੋਂ ਮਹਿੰਗੀ ਜ਼ਮੀਨ ਅਤੇ ਸਭ ਤੋਂ ਮਹਿੰਗਾ ਵਿਆਹ ਇਹ ਸਿਰਫ ਸਿੱਖ ਕੌਮ ਦੇ ਨਾਮ ਤੇ ਆ। ਸਭ ਤੋਂ ਪਹਿਲਾਂ ਆਪਾਂ ਦੁੱਧ ਦੀ ਗੱਲ ਕਰ ਲਈਏ। ਸਾਡੇ ਇਤਿਹਾਸ ਦੇ ਵਿੱਚ ਸਭ ਤੋਂ ਮਹਿੰਗਾ ਦੁੱਧ ਕਿਵੇਂ ਖਰੀਦਿਆ ਸੀ? ਸਭ ਤੋਂ ਮਹਿੰਗਾ ਦੁੱਧ ਖਰੀਦਿਆ ਹੈ ਭਾਈ ਮੋਤੀ ਰਾਮ ਮਹਿਰਾ ਜੀ ਵੱਲੋਂ, ਜੋ ਕਿ ਛੋਟੇ ਸਾਹਿਬਜ਼ਾਦਿਆਂ ਦੀ ਸੇਵਾ ਦੇ ਵਿੱਚ ਲਗਾ ਦਿੱਤਾ ਗਿਆ ਸੀ। ਸਿਰਫ ਤਿੰਨ ਦਿਨਾਂ ਦੇ ਵਿੱਚ ਉਹਨਾਂ ਨੇ ਆਪਣਾ ਸਾਰਾ ਜ਼ਿੰਦਗੀ ਦਾ ਧਨ, ਉਹਨਾਂ ਨੇ ਸਾਰੀ ਜ਼ਿੰਦਗੀ ਦੀ ਦੌਲਤ, ਉਹਨਾਂ ਨੇ ਸਾਰੀ ਜ਼ਿੰਦਗੀ ਦਾ ਜੋ ਆਪਣਾ ਘਰ ਦਾ ਗਹਿਣਾ ਗੱਟਾ ਸੀ ਤੇ ਆਪਣਾ ਘਰ, ਜ਼ਮੀਨ, ਜਾਇਦਾਦ ਜੋ ਵੀ ਚੀਜ਼ਾਂ ਸੀਗੀਆਂ ਉਹ ਵੇਚ ਕੇ ਦੁੱਧ ਤਿੰਨ ਦਿਨਾਂ ਦੀ ਸੇਵਾ ਲਵਾਈ ਸੀ। ਤਿੰਨ ਦਿਨਾਂ ਦਾ ਦੁੱਧ ਪਿਲਾਉਣ ਦੇ ਪਿੱਛੇ ਉਹਨਾਂ ਨੂੰ ਸਾਰੀ ਆਪਣੀ ਜ਼ਮੀਨ ਜਾਇਦਾਦ ਵੇਚਣੀ ਪੈ ਗਈ ਸੀ। ਉਸ ਤੋਂ ਬਾਅਦ ਉਹਨਾਂ ਨੂੰ ਕੋਹਲੂ ਦੇ ਵਿੱਚ ਪੀਸ ਦਿੱਤਾ ਗਿਆ ਸੀ। ਦੂਜੇ ਨੰਬਰ ਤੇ ਅਸੀਂ ਗੱਲ ਕਰਾਂਗੇ ਭਾਈ ਟੋਡਰ ਮੱਲ ਜੀ ਵੱਲੋਂ। ਜਦੋਂ ਮਾਂ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਗਈ ਸੀਗੀ ਤਾਂ ਉਸ ਤੋਂ ਬਾਅਦ ਭਾਈ ਟੋਡਰ ਮੱਲ ਜੀ ਵੱਲੋਂ ਉਹਨਾਂ ਦਾ ਸੰਸਕਾਰ ਲਈ ਜੋ ਜ਼ਮੀਨ ਖਰੀਦੀ ਗਈ ਸੀ, ਉਹ ਜ਼ਮੀਨ ਨੂੰ ਖਰੀਦਣ ਲਈ ਅਠੱਤਰ ਹਜ਼ਾਰ ਮੋਹਰਾਂ ਨੂੰ ਨੀਚੇ ਵਿਛਾਉਣਾ ਪਿਆ ਸੀ। ਅਠੱਤਰ ਹਜ਼ਾਰ ਮੋਹਰਾਂ ਜੋ ਕਿ ਬਿਲਕੁਲ ਖੜਾ ਕੇ ਇਸ ਪੋਜੀਸ਼ਨ ਦੇ ਵਿੱਚ ਖੜਾ ਕੇ ਵਿਛਾਇਆ ਗਿਆ ਸੀ। ਉਸ ਟਾਈਮ ਉਹਨਾਂ ਨੂੰ ਸ਼ਰਫੀਆਂ ਕਹਿੰਦੇ ਸੀ ਤੇ ਉਸ ਟਾਈਮ ਜੋ ਸ਼ਰਫੀਆਂ ਵਿਛਾਈਆਂ ਗਈਆਂ ਸੀ, ਉਸ ਸਮੇਂ ਦੇ ਅਕੋਰਡਿੰਗ ਉਹ ਇੱਕ ਸ਼ਰਫੀ ਦਾ ਜੋ weight ਹੁੰਦਾ ਸੀਗਾ ਉਹ ਸੌ ਗ੍ਰਾਮ ਹੁੰਦਾ ਸੀ ਤੇ ਤੁਸੀਂ ਮੰਨ ਕੇ ਚੱਲੋ ਅਠੱਤਰ ਹਜ਼ਾਰ ਸ਼ਰਫੀਆਂ ਵਿਛਾਈਆਂ ਗਈਆਂ ਸੀ, ਸੱਤ ਕੁਇੰਟਲ ਤੇ ਅੱਸੀ ਕਿਲੋਗ੍ਰਾਮ ਜੋ ਸੋਨਾ ਸੀਗਾ ਉੱਥੇ ਵਿਛਾਇਆ ਗਿਆ ਸੀਗਾ। ਜੇ ਤੁਸੀਂ ਉਹਨੂੰ ਅੱਜ ਦੇ ਸਮੇਂ ਦੇ ਅਕੋਰਡਿੰਗ ਦੇਖਦੇ ਹੋ ਤਾਂ ਉਹਦਾ ਜੋ ਰੇਟ ਬਣਦਾ ਆ ਸੱਤ ਅਰਬ ਅੱਸੀ ਕਰੋੜ ਬਣ ਜਾਂਦਾ ਆ। ਅੱਜ ਉਹ ਜਗ੍ਹਾ ਦੇ ਉੱਤੇ ਜੋਤੀ ਸਰੂਪ ਨਾਮ ਦਾ ਗੁਰਦੁਆਰਾ ਸ਼ੋਭਿਤ ਹੈ, ਜੋ ਕਿ ਫਤਿਹਗੜ੍ਹ ਸਾਹਿਬ ਵਿੱਚ ਸੁਸ਼ੋਭਿਤ ਹੈ। ਇਸ ਤਰ੍ਹਾਂ ਦੁਨੀਆ ਦੀ ਸਭ ਤੋਂ ਮਹਿੰਗੀ ਜਿਹੜੀ ਜ਼ਮੀਨ ਖਰੀਦੀ ਗਈ ਸੀ ਉਹ ਸਿੱਖ ਸ਼ਹਾਦਤਾਂ ਦੇ ਵਿੱਚ ਹੀ ਖਰੀਦੀ ਗਈ ਸੀ। ਇਸ ਲਈ ਤੁਸੀਂ ਆਪਣੇ ਇਤਿਹਾਸ ਦੇ ਉੱਤੇ ਮਾਣ ਕਰਿਆ ਕਰੋ। ਤੇ ਤੀਸਰੇ ਨੰਬਰ ਤੇ ਆਪਾਂ ਗੱਲ ਕਰਾਂਗੇ ਦੁਨੀਆ ਦੇ ਵਿੱਚ ਸਭ ਤੋਂ ਮਹਿੰਗੇ ਵਿਆਹ ਦੀ। ਤੁਹਾਨੂੰ ਸਭ ਤੋਂ ਮਹਿੰਗਾ ਵਿਆਹ ਤਾਂ ਅੰਬਾਨੀਆਂ ਦੇ ਪੁੱਤਾਂ ਦਾ ਲੱਗਦਾ ਹੋਏਗਾ। ਨਹੀਂ ਜੀ, ਇਹ ਤੁਹਾਡੀ ਬਹੁਤ ਵੱਡੀ ਗਲਤਫਹਿਮੀ ਹੈ। ਸਭ ਤੋਂ ਮਹਿੰਗਾ ਵਿਆਹ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦਾ ਹੋਇਆ ਸੀ, ਜਿਸ ਦਾ ਨਾਮ ਕੰਵਰ ਨੌ ਨਿਹਾਲ ਸਿੰਘ ਸੀ, ਜਿਸ ਦਾ ਵਿਆਹ ਅਟਾਰੀ ਦੇ ਰਾਜੇ ਦੀ ਧੀ ਨਾਲ ਹੋਇਆ ਸੀ। ਇਹ ਵਿਆਹ ਅਪ੍ਰੈਲ ਅਠਾਰਾਂ ਸੌ ਸੈਂਤੀ ਦੇ ਵਿੱਚ ਹੋਇਆ ਸੀ। ਕਿਹਾ ਜਾਂਦਾ ਹੈ ਉਸ ਸਮੇਂ ਇਸ ਵਿਆਹ ਦੇ ਉੱਤੇ ਵੀਹ ਲੱਖ ਰੁਪਈਆ ਖਰਚਾ ਹੋਇਆ ਸੀ। ਤੁਹਾਨੂੰ ਵੀਹ ਲੱਖ ਰੁਪਈਆ ਸੁਣ ਕੇ ਥੋੜਾ ਜਿਹਾ ਘੱਟ ਤਾਂ ਜ਼ਰੂਰ ਲੱਗਿਆ ਹੋਵੇਗਾ, ਪਰ ਤੁਹਾਨੂੰ ਦੱਸ ਦਈਏ ਜੋ ਇਹ ਵੀਹ ਲੱਖ ਰੁਪਈਆ ਸੀ ਇਸ ਦੀ ਕੀਮਤ ਕੀ ਸੀ। ਜੇਕਰ ਅਸੀਂ ਉਸ ਸਮੇਂ ਦੇ ਵਿੱਚ ਜਾਈਏ ਤਾਂ ਉਸ ਸਮੇਂ ਦੇ ਵਿੱਚ ਨਾਨਕਸ਼ਾਹੀ ਸਿੱਕਾ ਚੱਲਦਾ ਹੁੰਦਾ ਸੀ। ਇੱਕ ਨਾਨਕਸ਼ਾਹੀ ਸਿੱਕੇ ਦੀ ਜੋ ਕੀਮਤ ਹੁੰਦੀ ਸੀ ਉਹ ਚੌਵੀ ਪੌਂਡ ਦੇ ਬਰਾਬਰ ਹੁੰਦੀ ਸੀ। ਤੇ ਤੁਸੀਂ ਸੋਚ ਸਕਦੇ ਹੋ ਕਿ ਚੌਵੀ ਪੌਂਡ ਦੇ ਬਰਾਬਰ ਜੇ ਕੀਮਤ ਹੁੰਦੀ ਸੀ ਤਾਂ ਇਹਦਾ ਵੀਹ ਲੱਖ ਰੁਪਈਆ ਕੀ ਰਕਮ ਕਰੇਗਾ। ਅਤੇ ਵਿਆਹ ਦੇ ਵਿੱਚ ਆਉਣ ਵਾਲੇ ਬਰਾਤੀਆਂ ਦੀ ਸੱਤ ਪੁਸ਼ਤਾਂ ਤੱਕ ਦੀ ਝੋਲੀ ਭਰ ਦਿੱਤੀ ਸੀ ਮਹਾਰਾਜਾ ਰਣਜੀਤ ਸਿੰਘ ਨੇ। ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਦੇ ਵਿਆਹ ਤੇ ਜੋ ਸਿਹਰਾ ਉਹਨਾਂ ਵੱਲੋਂ ਵਰਤਿਆ ਗਿਆ ਸੀ, ਉਹ ਸਿਹਰੇ ਦਾ ਜੋ ਮੁੱਲ ਸੀਗਾ ਨੌ ਲੱਖ ਰੁਪਏ ਸੀਗਾ। ਮਹਾਰਾਜਾ ਰਣਜੀਤ ਸਿੰਘ ਜੀ ਦੇ ਵੱਲੋਂ ਮੰਨਿਆ ਜਾਂਦਾ ਸੀ ਇਹ ਸਿਰਫ ਗੁਰੂ ਰਾਮਦਾਸ ਜੀ ਦੀ ਦੌਲਤ ਹੈ।
ਅਤੇ ਸਿਹਰੇ ਨੂੰ ਤੁਸੀਂ ਅੱਜ ਵੀ ਸ਼੍ਰੀ ਹਰਿਮੰਦਰ ਸਾਹਿਬ ਜਾ ਕੇ ਖਾਸ ਉਤਸਵਾਂ ਦੇ ਉੱਤੇ ਦੇਖ ਸਕਦੇ ਹੋ। ਕਿਹਾ ਜਾਂਦਾ ਹੈ ਇਸ ਵਿਆਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਪੋਤਰੇ ਨੂੰ ਇੱਕ ਹਵੇਲੀ ਵੀ ਦਿੱਤੀ ਸੀ, ਜਿਸ ਦੀਆਂ ਕੰਧਾਂ ਨੂੰ ਹੀਰੇ ਜਵਾਹਰਾਤਾਂ ਨਾਲ ਬਣਾਇਆ ਗਿਆ ਸੀ। ਤੇ ਤੁਸੀਂ ਸੋਚ ਹੀ ਸਕਦੇ ਹੋ ਕਿ ਇਹ ਇਤਿਹਾਸ ਦਾ ਕਿੰਨਾ ਵੱਡਾ ਵਿਆਹ ਹੋਵੇਗਾ ਤੇ ਕਿਸ ਤਰ੍ਹਾਂ ਇਹ ਸੈਲੀਬ੍ਰੇਟ ਕੀਤਾ ਹੋਵੇਗਾ। ਤਾਂ ਤੁਸੀਂ ਵੀ ਆਪਣੇ ਸਿੱਖ ਹੋਣ ਤੇ ਤੁਸੀਂ ਮਾਣ ਕਰ ਸਕਦੇ ਹੋ ਤੇ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਦੋਸਤਾਂ ਮਿੱਤਰਾਂ ਨੂੰ ਵੀ ਪਤਾ ਲੱਗ ਸਕੇ ਸਾਡਾ ਇਤਿਹਾਸ ਕੀ ਹੈ ਤੇ ਅਸੀਂ ਕਿਹਨਾਂ ਦੇ ਵਾਰਿਸ ਹਾਂ। ਅਗਰ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਹੋਰ ਸਿੱਖ ਇਤਿਹਾਸ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲਿਓ ਤਾਂ ਕਿ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।